ਅਭਿਨੇਤਰੀ ਐਸ਼ਵਰਿਆ ਰਾਏ ਬੱਚਨ ਦੀ ਫਿਲਮ ਸਰਬਜੀਤ ਬਾਕਸ ਆਫਿਸ ਤੇ ਕੋਈ ਖਾਸ ਕਮਾਲ ਨਹੀਂ ਵਿਖਾ ਸਕੀ। ਫਿਲਮ ਪਹਿਲੇ ਤਿੰਨ ਦਿਨ ਵਿੱਚ ਮਹਿਜ਼ ਤੇਰਾਂ ਦਸ਼ਮਲਵ ਛਿਆਨਵੇਂ ਕਰੋੜ ਦੀ ਕਮਾਈ ਹੀ ਕਰ ਸਕੀ, ਜਿਸ ਦੀ ਵਜ੍ਹਾ ਐਸ਼ਵਰਿਆ ਦੀ ਖਰਾਬ ਐਕਟਿੰਗ ਮੰਨੀ ਜਾ ਰਹੀ ਹੈ। Bigg Boss fame super model Sofia Hayat ਨੇ ਹੁਣ ਅਧਿਆਤਮਕ ਰਾਹ ਚੁਣ ਲਿਆ, ਜਿਸ ਕਾਰਨ ਬਿਕਨੀ ਵਿੱਚ ਨਜ਼ਰ ਆਉਣ ਵਾਲੀ ਸੋਫੀਆ ਹੁਣ ਸਾਦੇ ਕੱਪੜਿਆਂ ਵਿੱਚ ਸੰਤ ਬਣੀ ਵਿਖਾਈ ਦੇ ਰਹੀ ਹੈ। ਬਾਲਿਕਾ ਵਧੂ ਸੀਰੀਅਲ ਨਾਲ ਫੇਮਸ ਹੋਣ ਵਾਲੀ ਅਭਿਨੇਤਰੀ ਅਵਿਕਾ ਗੌਰ ਆਪਣੇ ਬॉयਫ੍ਰੈਂਡ ਨਾਲ ਕਾਂਸ ਫਿਲਮ ਸਮਾਰੋਹ ਦੇ ਵਿੱਚ ਪੁੱਜੀ। ਇਸ ਮੌਕੇ ਅਵਿਕਾ ਬੇਹੱਦ ਖੂਬਸੂਰਤ ਗਾਊਨ ਵਿੱਚ ਨਜ਼ਰ ਆ ਰਹੀ ਸੀ। ਮੁੰਬਈ ਵਿੱਚ ਇੱਕ ਨਾਵਲਕਾਰ ਨੇ ਫਿਲਮ ਕ੍ਰਿਸ਼ ਥ੍ਰੀ ਦੇ ਨਿਰਮਾਤਾ ਨਿਰਦੇਸ਼ਕ ਰਕੇਸ਼ ਰੋਸ਼ਨ ਤੇ ਇਲਜ਼ਾਮ ਲਗਾਇਆ ਹੈ ਕਿ ਰੋਸ਼ਨ ਨੇ ਉਹਨਾਂ ਦੇ ਨਾਵਲ ਤੋਂ ਫਿਲਮ ਦੀ ਕਹਾਣੀ ਚੋਰੀ ਕੀਤੀ ਹੈ, ਜਿਸ ਕਾਰਨ ਉਹਨਾਂ ਵਿਰੁੱਧ ਕਾਪੀਰਾਈਟ ਕਾਨੂੰਨ ਦੇ ਤਹਿਤ ਸ਼ਿਕਾਇਤ ਦਰਜ ਕਰਵਾਈ ਗਈ ਹੈ। ਸੋਸ਼ਲ ਮੀਡੀਆ ਤੇ ਐਕਟਿਵ ਮੈਗਾ ਸਟਾਰ ਅਮਿਤਾਭ ਬੱਚਨ ਦੇ ਟਵਿੱਟਰ ਫਾਲੋਅਰਸ ਦੀ ਗਿਣਤੀ ਦੋ ਦਸ਼ਮਲਵ ਇੱਕ ਕਰੋੜ ਹੋ ਗਈ ਹੈ, ਜਿਸ ਲਈ ਉਹਨਾਂ ਪ੍ਰਸ਼ੰਸਕਾਂ ਦਾ ਧੰਨਵਾਦ ਕੀਤਾ ਹੈ। ਬਿਗ ਬੀ ਨੇ ਦੱਸਿਆ ਕਿ ਉਹਨਾਂ ਦਾ ਟੀਚਾ ਦੋ ਦਸ਼ਮਲਵ ਪੰਜ ਕਰੋੜ ਫਾਲੋਅਰਸ ਦਾ ਹੈ।